ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਰਮ ਸਨਮਾਨਿਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਬੜੇ ਵਡਭਾਗੀ ਹੋ। ਸੋ ਆਪ ਜੀ ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਹਾਜ਼ਰੀਆਂ ਭਰ ਰਹੇ ਹੋ ਅਤੇ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਸੋ ਚੱਲ ਰਹੀ ਲੜੀਵਾਰ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਸਾਖੀ ਵਿੱਚੋਂ ਕੱਲ੍ਹ ਦੀ ਵਿਚਾਰ ਆਪਾਂ ਕੀਤੀ ਸੀ। ਰਾਜੇ ਰਤਨ ਰਾਏ ਨੇ ਅਨੰਦਪੁਰ ਆਉਣਾ। ਅੱਜ ਦੀ ਵਿਚਾਰ ਆਪਾਂ ਕਰਾਂਗੇ ਕਿ ਭਾਈ ਗਗਨ ਮੱਲ ਦਾ ਗੁਰੂ ਘਰ ਨਾਲ ਪਿਆਰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਬਹੁਤ ਦੂਰ ਦੂਰ ਤੱਕ ਪ੍ਰਚਾਰ ਹੋਣ ਲੱਗ ਪਿਆ। ਸਿੰਧ ਦੇ ਲੋਕ ਵੀ ਗੁਰੂ ਘਰ ਦੇ ਸ਼ਰਧਾਲੂ ਬਣ ਗਏ ਸਨ। ਸਤਿਗੁਰੂ ਜੀ ਦੀ ਚੰਗੀ ਕਿਰਪਾ ਦ੍ਰਿਸ਼ਟੀ ਦੇ ਕਾਰਨ ਉਹਨਾਂ ਨੂੰ ਭਾਗ ਵੀ ਬਹੁਤ ਲੱਗਣ ਲੱਗ ਗਿਆ ਸੀ। ਮਾਇਆ ਤੇ ਇੱਜ਼ਤ ਉਹਨਾਂ ਦੇ ਚਰਨ ਚੁੰਮਦੀ ਫਿਰਦੀ ਸੀ। ਜੋ ਵਾਹਿਗੁਰੂ ਤੇ ਗੁਰੂ ਘਰ ਦਾ ਹੋ ਜਾਂਦਾ।
ਹੈ, ਜਗਤ ਉਹਦਾ ਹੋ ਜਾਂਦਾ ਹੈ। ਇਹ ਗੱਲ ਸੱਚ ਹੈ ਕਿ ਸਿੰਧੀ ਲੋਕਾਂ ਦਾ ਘਰ, ਸਿੰਧੀ ਲੋਕਾਂ ਦਾ ਗੁਰੂ ਘਰ ਨਾਲ ਅੱਜ ਵੀ ਬਹੁਤ ਪ੍ਰੇਮ ਹੈ ਤੇ ਉਹ ਅਮੀਰ ਵੀ ਚੰਗੇ ਹਨ। ਸਿੰਧ ਦੇ ਸ਼ਹਿਰ ਸ਼ਿਕਾਰਪੁਰ ਦਾ ਸਾਹੂਕਾਰ ਗਗਨਮਲ ਸੀ। ਉਹ ਵਿਆਪਾਰੀ ਆਦਮੀ ਸੀ। ਵਪਾਰ ਵਿੱਚ ਉਸ ਨੂੰ ਬਹੁਤ ਲਾਭ ਹੁੰਦਾ ਸੀ। ਉਸ ਨੂੰ ਲਾਭ ਹੋਣ ਦਾ ਇਹ ਵੀ ਕਾਰਨ ਸੀ ਕਿ ਉਹ ਆਪਣੀ ਕਮਾਈ ਵਿੱਚੋਂ ਗੁਰੂ ਘਰ ਵਾਸਤੇ ਦਸਵੰਧ ਜ਼ਰੂਰ ਕੱਢਿਆ ਕਰਦਾ ਸੀ। ਜੇ 10,000 ਦਾ ਲਾਭ ਹੋਵੇ ਤਾਂ 1000 ਰੁਪਏ ਪਹਿਲਾਂ ਕੱਢ ਲੈਂਦਾ ਸੀ। ਕੁਝ ਕਾਰਨਾਂ ਦੇ ਕਾਰਨ ਉਹ ਅਨੰਦਪੁਰ ਦਸਵੰਧ ਨਾ ਭੇਜ ਸਕਿਆ। ਅਤੇ ਨਾ ਹੀ ਕੋਈ ਸੇਵਾਦਾਰ ਜਾਂ ਮੇਵੜਾ ਦਸਵੰਧ ਲੈਣ ਵਾਸਤੇ ਗਿਆ। ਰਕਮ ਬਹੁਤ ਸਾਰੀ ਇਕੱਠੀ ਹੋ ਗਈ। ਸਾਰੇ ਭਗਤ ਵਿੱਚ, ਸਾਰੇ ਭਾਰਤ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕਦੀ ਇਹ ਤਿਉਹਾਰ ਚੰਗਾ ਹੋਵੇਗਾ, ਪਰ 17ਵੀਂ ਸਦੀ ਵਿੱਚ ਤੋਂ ਅੱਜ ਵੀ ਕਿਸੇ ਕਿਸੇ ਇਲਾਕੇ ਵਿੱਚ ਇਹ ਤਿਉਹਾਰ ਬਹੁਤ ਗੰਦਾ ਮਨਾਇਆ ਜਾਂਦਾ ਹੈ।
ਲੋਕਾਂ ਦੇ ਉੱਤੇ ਮਿੱਟੀ, ਮੈਲਾ, ਕੋਲੇ, ਸੁਆਹ ਅਤੇ ਗੰਦ ਆਦਿਕ ਸੁੱਟ ਕੇ ਮਨਾਇਆ ਜਾਂਦਾ ਹੈ ਹੋਲੀ ਦਾ ਤਿਉਹਾਰ। ਇਸ ਤਿਉਹਾਰ ਦੀ ਬੁਰਿਆਈ ਤੋਂ ਬਚਾਉਣ ਵਾਸਤੇ ਸਤਿਗੁਰ ਜੀ ਨੇ ਹੋਲੇ ਮਹੱਲੇ ਦਾ ਨਾਮ ਰੱਖ ਕੇ ਨਵੇਂ ਢੰਗ ਨਾਲ ਹੀ ਇਹ ਤਿਉਹਾਰ ਮਨਾਉਣਾ ਸ਼ੁਰੂ ਕੀਤਾ। ਅਨੰਦਪੁਰ ਸੰਗਤ ਨੂੰ ਸੱਦਿਆ ਗਿਆ। ਪੁੰਨਿਆਂ ਵਾਲੇ ਪੂਰਨਮਾਸ਼ੀ ਵਾਲੇ ਦਿਨ ਸੰਗਤ ਦਾ ਬਹੁਤ ਭਾਰੀ ਇਕੱਠ ਹੋਇਆ ਅਤੇ ਉਸ ਇਕੱਠ ਵਿੱਚ ਨੇਜਾ, ਬਾਜੇ, ਘੋੜੇ, ਦੌੜ, ਤਲਵਾਰ ਅਤੇ ਹੋਰ ਅਨੇਕਾਂ ਫਰਜ਼ੀ ਯੁੱਧ ਆਦਿਕ ਖੇਡਾਂ ਖਿਡਾਈਆਂ ਗਈਆਂ। ਪਹਿਲਾਂ ਪਹਿਲਵਾਨ ਕੀਤੇ ਗਏ ਸਨ, ਪਹਿਲਵਾਨੀ ਵੀ ਕਰਦੇ ਸਨ। ਦੀਵਾਨਾਂ ਦੇ ਵਿੱਚ ਢਾਡੀ ਤੇ ਰਾਗੀ ਸਿੱਖਾਂ ਨੇ ਬਹਾਦਰਾਂ ਦੀਆਂ ਵਾਰਾਂ ਪੜ੍ਹ ਕੇ ਜਵਾਨਾਂ ਦੇ ਲਹੂ ਨੂੰ ਗਰਮਾਇਆ ਸੀ। ਜੋਸ਼ੀਲੇ ਤੇ ਅਣਖੀਲੇ ਰੂਹ ਫੂਕੀ ਗਈ ਸੀ। ਇਸ ਹੋਲੇ ਮਹੱਲੇ ਦੇ ਪੁਰਬ ਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਸਿੱਖ ਸੰਗਤ ਆਈ ਹੋਈ ਸੀ। ਗਗਨਮਲ ਵੀ ਐਸੇ ਸੁਨਹਿਰੀ ਮੌਕੇ ਤੇ ਅਨੰਦਪੁਰ ਪੁੱਜ ਗਿਆ। ਉਸਨੇ ਕਈਆਂ ਸਾਲਾਂ ਦੇ ਇਕੱਠੇ ਹੋਏ ਦਸਵੰਧ ਦੀ ਰਕਮ ਸਤਿਗੁਰ ਜੀ ਦੀ ਭੇਟਾ ਕੀਤੀ। ਉਹ ਰਕਮ 10,000 ਸੀ ਤੇ ਉਸ ਦੇ ਨਾਲ ਦੁਸ਼ਾਲੇ ਅਤੇ ਘੋੜੇ ਵੀ ਸਨ।
ਜਿਸ ਵੇਲੇ ਗਗਨ ਮੱਲ ਨੇ ਸਤਿਗੁਰ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ, ਉਸ ਸਮੇਂ ਸਤਿਗੁਰ ਜੀ ਪਾਸ ਦੀਵਾਨ ਵਿੱਚ ਕਈ ਰਾਜੇ ਤੇ ਸਰਦਾਰ ਸਨ। ਉਹ ਸਿੱਖ ਦੀ ਸ਼ਰਧਾ ਭਗਤੀ ਦੇਖ ਕੇ ਦੰਗ ਰਹਿ ਗਏ। ਸਤਿਗੁਰ ਜੀ ਨੇ ਵਰ ਦਿੱਤੇ ਅਤੇ ਉਹਦੇ ਜਨਮ ਮਰਨ ਦੀ ਫਾਹੀ ਨੂੰ ਕੱਟਿਆ। ਹੋਲੇ ਮਹੱਲੇ ਦਾ ਮੇਲਾ 5 ਦਿਨ ਰਿਹਾ। ਪੰਜੇ ਦਿਨ ਹੀ ਬਹੁਤ ਰੌਣਕ ਰਹੀਆਂ। ਸਤਿਗੁਰ ਜੀ ਸਿੰਘਾਸਣ ਤੇ ਬਿਰਾਜਮਾਨ ਹੋ ਕੇ ਸਤਿਗੁਰੂ ਨਾਨਕ ਦੇਵ ਜੀ ਦੇ ਧਰਮ ਦਾ ਪ੍ਰਚਾਰ ਕਰਦੇ ਰਹੇ। ਸੰਗਤਾਂ ਧਰਮ ਉਪਦੇਸ਼ ਦੀ ਅੰਮ੍ਰਿਤ ਬੂੰਦ ਪੀਂਦੀਆਂ ਰਹੀਆਂ। ਰਣਜੀਤ ਨਗਾਰਾ, ਅੱਜ ਦੀ ਵਿਚਾਰ ਰਣਜੀਤ ਨਗਾਰੇ ਦੀ ਕਿ ਕਿਸ ਤਰ੍ਹਾਂ ਬਣਾਇਆ ਗਿਆ ਰਣਜੀਤ ਨਗਾਰਾ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸ਼ਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ ਝੁਕਾਰਾ। ਸਤਿਗੁਰ ਜੀ ਫਰਮਾਉਂਦੇ ਹਨ ਕਿ ਜਦੋਂ ਅਸੀਂ ਰਾਜ ਕਾਜ ਕਰਨ ਲੱਗੇ, ਜਵਾਨ ਹੋਏ, ਤਾਂ ਆਪਣੇ ਬਲ ਅਨੁਸਾਰ ਅਸਾਂ ਧਰਮ ਚਲਾਇਆ ਅਤੇ ਕਈਆਂ ਜੰਗਲਾਂ ਵਿੱਚ ਜਾ ਕੇ ਸ਼ਿਕਾਰ ਵੀ ਖੇਡਿਆ। ਅਨੇਕਾਂ ਰਿੱਛ ਤੇ ਸ਼ੇਰ ਮਾਰੇ। ਸਾਹਿਬਾਂ ਦਾ ਇਹ ਬਚਨ ਆਪਣਾ ਉਚਾਰਿਆ ਹੋਇਆ ਹੈ। ਸ਼ਿਕਾਰ ਖੇਡਣ ਦਾ ਸ਼ੌਕ ਸ਼ੁਰੂ ਤੋਂ ਸੀ। ਜਿਉਂ-ਜਿਉਂ ਜਵਾਨ ਹੁੰਦੇ ਗਏ, ਤਿਉਂ-ਤਿਉਂ ਸ਼ਿਕਾਰ ਦਾ ਪ੍ਰੇਮ ਵੱਧਦਾ ਗਿਆ ਤੇ ਸੈਨਿਕ ਬਲ ਵਿੱਚ ਵਾਧਾ ਹੁੰਦਾ ਗਿਆ। ਸੰਮਤ 1739 ਬਿਕਰਮੀ ਵਿੱਚ ਸਤਿਗੁਰੂ ਜੀ ਦੀ ਆਯੂ 18 ਸਾਲ ਦੀ ਹੋ ਚੁੱਕੀ ਸੀ। ਸਾਹਿਬ ਵਿਦਿਆ ਪੜ੍ਹ ਚੁੱਕੇ ਸਨ। ਹਿੰਦੀ, ਗੁਰਮੁਖੀ, ਸੰਸਕ੍ਰਿਤ ਅਤੇ ਫਾਰਸੀ ਜ਼ੁਬਾਨਾਂ ਦੇ ਮਾਹਿਰ ਹੋ ਚੁੱਕੇ ਸਨ ਸਾਹਿਬ ਕਮਾਲ ਗੋਬਿੰਦ ਰਾਏ ਜੀ। ਆਪ ਨੇ ਕਵਿਤਾ ਬਾਣੀ ਉਚਾਰਨੀ ਸ਼ੁਰੂ ਕੀਤੀ ਸੀ। ਵੀਰ ਰਸ ਦਾ ਪ੍ਰਚਾਰ ਕਰਨ ਵਾਸਤੇ ਢਾਡੀ ਤੇ ਕਵੀ ਦੂਰ ਦੂਰ ਤੋਂ ਸੱਦ ਕੇ ਕੋਲ ਰੱਖੇ ਸਨ। ਸਾਹਿਬਾਂ ਦਾ ਜੀਵਨ ਨਿਸ਼ਾਨਾ ਬਹੁਤ ਉੱਚਾ ਸੀ ਸਾਹਿਬੇ ਕਮਾਲ ਗੋਬਿੰਦ ਰਾਏ ਜੀ ਦਾ। ਉਹ ਗੁਲਾਮ ਭਾਰਤ ਸੁਤੰਤਰ ਕਰਨ ਦੀਆਂ ਵਿਉਂਤਾਂ ਸੋਚ ਰਹੇ ਸਨ। ਹਿੰਦੂਆਂ ਦੇ ਮਨਾਂ ਉੱਤੇ ਮੁਗਲਾਂ, ਮੁਸਲਮਾਨਾਂ ਦਾ ਡਰ ਬੈਠਾ ਹੋਇਆ ਸੀ। ਉਸ ਨੂੰ ਦੂਰ ਕਰਕੇ ਚਿੜੀਆਂ ਤੋਂ ਸ਼ੇਰ ਬਣਾਉਣਾ ਚਾਹੁੰਦੇ ਸਨ। ਉਹਨਾਂ ਨੇ ਉੱਚੇ ਪ੍ਰਣ ਕੀਤੇ ਸਨ, ਪਰ ਕੀਤਾ ਸਭ ਕੁਝ ਅਕਾਲ ਪੁਰਖ ਦੇ ਆਸਰੇ ਸੀ। ਐਸੇ ਕਰਕੇ ਸਾਹਿਬਾਂ ਨੇ ਅਕਾਲ ਪੁਰਖ ਦੀ ਬਹੁਤ ਉਸਤਤ ਕੀਤੀ ਹੈ। ਸਤਿਗੁਰੂ ਜੀ ਦੇ ਬਚਨ ਦੇ ਸਾਥੀ ਜਵਾਨ ਹੋ ਗਏ। ਸਤਿਗੁਰੂ ਜੀ ਦੇ ਸਾਹਿਬੇ ਕਮਾਲ ਗੋਬਿੰਦ ਰਾਏ ਜੀ ਦੇ ਬਚਪਨ ਦੇ ਸਾਥੀ ਜਵਾਨ ਹੋ ਗਏ ਸਨ। ਦੌਲਤ ਦੀ ਕਮੀ ਨਹੀਂ ਸੀ। ਸਤਿਗੁਰੂ ਜੀ ਨੇ ਹੁਕਮ ਦਿੱਤਾ ਕਿ ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਨਗਾੜਾ ਹੋਣਾ ਚਾਹੀਦਾ ਹੈ। ਕਿਲੇ ਵੀ ਬਣਵਾਏ ਗਏ, ਬਣਵਾਏ ਜਾਣ, ਕਿਉਂਕਿ ਕਿਸੇ ਸੁਤੰਤਰ ਰਾਜੇ ਦਾ ਜਾਂ ਬਾਦਸ਼ਾਹ ਪਾਸ ਉਹਦਾ ਆਪਣਾ ਝੰਡਾ, ਆਪਣੀ ਫੌਜ, ਆਪਣਾ ਖਜ਼ਾਨਾ, ਕਿਲੇ ਤੇ ਆਪਣਾ ਨਗਾੜਾ ਹੋਣਾ ਬਹੁਤ ਜ਼ਰੂਰੀ ਹੈ।
ਸਤਿਗੁਰੂ ਜੀ ਧਰਮ ਦਾ ਰਾਜ ਕਾਇਮ ਕਰਨਾ ਚਾਹੁੰਦੇ ਸਨ। ਇਸ ਵਾਸਤੇ ਪਾਤਸ਼ਾਹੀ ਸਿਲਸਿਲੇ ਕਾਇਮ ਕਰਨ ਦੇ ਪੈਂਤੜੇ ਬੰਨ੍ਹ ਲਏ ਸਨ। ਉਸੇ ਵੇਲੇ ਨੰਦ ਚੰਦ ਜੀ ਦੀ ਡਿਊਟੀ ਲਾਈ ਗਈ ਕਿ ਉਹ ਆਪ ਕੋਲ ਬੈਠ ਕੇ ਨਗਾਰਾ ਤਿਆਰ ਕਰਵਾਏ ਜਾਣ। ਨਗਾਰੇ ਦੀ ਲੋਹੇ ਦੀ ਦੇਗ ਦਾ ਲੋਹਾ ਕੱਚਾ ਨਾ ਰਹੇ, ਖੱਲ ਚੰਗੀ ਤਰ੍ਹਾਂ ਨਾਲ ਮੜ੍ਹਾਇਆ ਜਾਵੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹੇ। ਜਦੋਂ ਨਗਾਰਾ ਤਿਆਰ ਹੋਵੇ ਤਾਂ ਉਹਦੀ ਆਵਾਜ਼ ਬੱਦਲ ਵਾਂਗ ਗੂੰਜੇ, ਪਹਾੜ ਕੰਬ ਉੱਠਣ ਤੇ ਦੁਸ਼ਮਣਾਂ ਦੀ ਨੀਂਦ ਹਰਾਮ ਹੋ ਜਾਵੇ। ਇਸ ਤਰ੍ਹਾਂ ਦਾ ਨਗਾੜਾ ਸਤਿਗੁਰੂ ਜੀ ਚਾਹੁੰਦੇ ਸਨ, ਸਾਹਿਬ ਕਮਾਲ ਗੋਬਿੰਦ ਰਾਏ ਜੀ। ਸਤਿਗੁਰਾਂ ਦੀ ਆਗਿਆ ਦਾ ਪਾਲਣ ਹੋ ਗਿਆ। ਪੂਰੇ ਮਹੀਨੇ ਪਿੱਛੋਂ ਨਗਾਰਾ ਤਿਆਰ ਹੋਇਆ। ਜਦੋਂ ਉਸ ਨਗਾਰੇ ਉੱਤੇ ਚੋਟ ਲਾਈ ਗਈ ਤਾਂ ਉਹਦੀ ਆਵਾਜ਼ ਨੇ ਪਰਬਤ ਕੰਬ ਉੱਠਿਆ, ਪਰਬਤ ਕੰਬ ਉੱਠਿਆ। ਸ਼ਹਿਰ ਵਾਸੀ ਭੈਭੀਤ ਹੋ ਗਏ। ਪਹਾੜੀ ਰਿਆਸਤਾਂ ਦੀਆਂ ਸਰਹੱਦਾਂ ਤੇ ਖਲੋਤੇ ਹੋਏ ਉਹਨਾਂ ਦੇ ਪਹਿਰੇਦਾਰ ਡਰ ਗਏ। ਉਹਨਾਂ ਸਮਝਿਆ ਸ਼ਾਇਦ ਕਿਸੇ ਪਾਤਸ਼ਾਹੀ ਦੀਆਂ ਫੌਜਾਂ ਰਾਜ ਚੜ੍ਹ ਕੇ ਆ ਪੁੱਜੀਆਂ ਹਨ। ਨਗਾੜੇ ਦੀ ਆਵਾਜ਼ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਉਸ ਦਾ ਨਾਮ ਰਣਜੀਤ ਨਗਾੜਾ ਰੱਖ ਦਿੱਤਾ। ਰਣਜੀਤ ਨਗਾਰੇ ਦੀ ਤਿਆਰ ਹੋਣ ਦੀ ਚਰਚਾ ਬਹੁਤ ਹੋ ਗਈ। ਸੇਵਾਦਾਰ, ਮੇਵੜੇ ਅਤੇ ਕੜਾਹ ਪ੍ਰਸ਼ਾਦ ਛਕਣ ਵਾਲੇ ਸਿੱਖ ਭੈਭੀਤ ਹੋ ਗਏ। ਉਹਨਾਂ ਜਾ ਕੇ ਮਾਤਾ ਗੁਜਰੀ ਜੀ ਨੂੰ ਕਿਹਾ, ਮਾਤਾ ਜੀ, ਇਹ ਬਹੁਤ ਖਤਰਨਾਕ ਗੱਲ ਹੈ ਕਿ ਰਾਜਿਆਂ ਤੇ ਬਾਦਸ਼ਾਹ ਦੇ ਮੁਕਾਬਲੇ ਰਣਜੀਤ ਨਗਾੜਾ ਬਣਾ ਲਿਆ ਗਿਆ ਹੈ। ਇਸ ਨੂੰ ਇਹਨਾਂ ਪਹਾੜੀਆਂ ਵਿੱਚ ਨਹੀਂ ਖੜਕਾਉਣਾ ਚਾਹੀਦਾ। ਰਾਜੇ ਨਾਰਾਜ਼ ਹੋ ਜਾਣਗੇ, ਖਾਮਖਾਹ ਵੈਰ ਹੋਵੇਗਾ। ਆਪ ਸਤਿਗੁਰੂ ਜੀ ਨੂੰ ਸਮਝਾਉਣਾ ਕਰੋ। ਇਹ ਮਾਤਾ ਗੁਜਰ ਕੌਰ ਸੇਵਾਦਾਰ ਪਹੁੰਚੇ ਸਨ ਕਿ ਆਪ ਜੀ ਸਮਝਾਓ, ਨਗਾੜਾ ਨਾ ਵਜਾਉਣ, ਕਿਉਂਕਿ ਪਹਾੜੀ ਰਾਜੇ ਨਾਰਾਜ਼ ਹੋਣਗੇ, ਖਾਮਖਾਹ ਵੈਰ ਵਿਰੋਧ ਵੱਧ ਜਾਵੇਗਾ। ਤਾਂ ਮਾਤਾ ਗੁਜਰੀ ਜੀ ਅੱਗੇ ਹੀ ਬਹੁਤ ਡਰੇ ਹੋਏ ਸਨ। ਉਹਨਾਂ ਦੇ ਪਤੀ ਪਰਮੇਸ਼ਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਸਤਿਗੁਰੂ ਜੀ ਅਰਜਨ ਦੇਵ ਜੀ ਦਾ ਸ਼ਹੀਦੀ ਸਾਕਾ ਚੇਤੇ ਆਇਆ। ਉਹ ਡਰ ਗਈ ਕਿ ਕਿਤੇ ਉਹਦੇ ਦਿਲ ਦੇ ਟੁਕੜੇ ਨੂੰ ਵੀ ਅੰਬੀ ਨੰਬੀ ਨਾ ਹੋਵੇ, ਕਿ ਕੋਈ ਗਲਤ ਕੰਮ ਨਾ ਹੋ ਜੇ। ਜਦੋਂ ਸਤਿਗੁਰੂ ਜੀ ਘਰ ਪੁੱਜੇ ਤਾਂ ਮਾਤਾ ਜੀ ਨੇ ਉਹਨਾਂ ਨੂੰ ਆਖਿਆ, ਬੇਟਾ, ਮੈਂ ਇੱਕ ਗੱਲ ਆਖਣਾ ਚਾਹੁੰਦੀ ਹਾਂ। ਸਾਹਿਬੇ ਕਮਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਕਹੋ ਮਾਤਾ ਜੀ। ਇੱਕ ਨਹੀਂ ਸਗੋਂ ਜਿੰਨੀਆਂ ਗੱਲਾਂ ਜੀ ਕਹੋ ਕਹੇ ਕਰੋ, ਤੁਸੀਂ ਮੇਰੇ ਚੰਗੇ ਮਾਤਾ ਜੀ ਹੀ ਹੋ। ਸਤਿਗੁਰੂ ਜੀ ਨੇ ਉੱਤਰ ਦਿੱਤਾ, ਬੇਟਾ, ਮਾਤਾ ਕਹਿਣ ਲੱਗੀ ਹੈ ਗੁਜਰ ਕੌਰ, ਪਹਿਲੇ ਤਾਂ ਸ਼ਿਕਾਰ ਖੇਡਣਾ ਛੱਡ ਦੇਵੋ, ਜੇ ਨਹੀਂ ਛੱਡਣਾ ਤਾਂ ਪਰਬਤ ਵੱਲ ਨਾ ਜਾਇਆ ਕਰੋ ਤੇ ਰਣਜੀਤ ਨਗਾਰਾ ਨਾ ਵਜਾਇਆ ਕਰੋ। ਜੇ ਸ਼ਿਕਾਰ ਵੀ ਖੇਡਣਾ ਹੈ ਤੇ ਨਗਾਰਾ ਵੀ ਵਜਾਉਣਾ ਹੈ ਤਾਂ ਮਾਲਵੇ ਵੱਲ ਚਲੇ ਚਲੋ।
ਮਾਲਵੇ ਵਿੱਚ ਸਿੱਖੀ ਸੇਵਕੀ ਬਹੁਤ ਹੈ। ਇੱਧਰ ਇਹ ਨਗਾੜਾ ਖੜਕਾ ਕੇ ਰਾਜਿਆਂ ਨਾਲ ਦੁਸ਼ਮਣੀ ਨਾ ਸਹਿਣੀ ਜਾਵੇ, ਕਿ ਦੁਸ਼ਮਣੀ ਨਾ ਹੋ ਜਾਵੇ। ਮਾਤਾ ਜੀ ਤੋਂ ਇਹ ਬਚਨ ਸੁਣ ਕੇ ਸਤਿਗੁਰ ਜੀ ਸਭ ਕੁਝ ਜਾਣ ਗਏ ਤੇ ਮੁਸਕਰਾ ਮੁਸਕਰਾ ਪਏ। ਕਹਿਣ ਲੱਗੇ, ਮਾਤਾ ਜੀ, ਅਕਾਲ ਪੁਰਖ ਵੱਲ ਧਿਆਨ ਕਰੋ, ਜੋ ਕੁਝ ਹੋ ਰਿਹਾ ਹੈ ਸਭ ਕੁਝ ਅਕਾਲ ਪੁਰਖ ਦੀ ਇੱਛਾ ਨਾਲ ਹੋ ਰਿਹਾ ਹੈ। ਭੈਭੀਤ ਹੋਣ ਦੀ ਲੋੜ ਨਹੀਂ। ਇਹ ਪਹਾੜੀ ਰਾਜੇ ਅਸਾਂ ਦਾ ਕੁਝ ਨਹੀਂ ਵਿਗਾੜ ਸਕਦੇ, ਇਹ ਤਾਂ ਖੁਦ ਗੁਲਾਮ ਹਨ, ਪੱਥਰ ਪੂਜ ਹਨ। ਅਸੀਂ ਅਕਾਲ ਪੁਰਖ ਦੀ ਪੂਜਾ ਕਰਨ ਵਾਲੇ ਹਾਂ, ਉਹ ਪੱਥਰ ਦੇ ਪੁਜਾਰੀ ਚੰਗੇ। ਮਾਤਾ ਜੀ, ਅਜੇ ਤਾਂ ਇੱਕ ਰਣਜੀਤ ਨਗਾੜਾ ਬਣਾਇਆ ਹੈ, ਅਸਾਂ ਤਾਂ ਕਈ ਹੋਰ ਰਣਜੀਤ ਨਗਾੜੇ, ਕਈ ਹੋਰ ਨਗਾੜੇ ਤਿਆਰ ਕਰਨੇ ਹਨ, ਕਿਲ੍ਹੇ ਉਸਾਰੇ ਜਾਣੇ ਹਨ ਤੇ ਘੋੜਿਆਂ ਦੀਆਂ ਟਾਪਾਂ ਨਾਲ ਪਰਬਤਾਂ ਨੂੰ ਕੰਬਾਇਆ ਜਾਣਾ ਹੈ। ਤੇਗ, ਢਾਲ, ਨੇਜਾ ਤੇ ਬੰਦੂਕ, ਤੋਪਾਂ ਦੇ ਕਾਰਖਾਨੇ ਬਣਾਏ ਜਾਣੇ ਹਨ। ਫੌਜਾਂ ਦੀਆਂ ਕਵਾਇਤਾਂ ਹੋਣੀਆਂ ਹਨ। ਮਾਤਾ ਜੀ ਅਜੇ ਰਣਜੀਤ ਨਗਾੜੇ ਨੂੰ ਦੇਖ ਕੇ ਘਬਰਾ ਗਏ। ਤਨ ਮਨ ਤੇ ਧਨ ਵਾਰਨਾ ਪੈਣਾ ਹੈ। ਸਬਰ ਸੰਤੋਖ ਦੇ ਪਿਆਲੇ ਗਟਾ ਗਟ ਪੀਣੇ ਪੈਣੇ ਹਨ। ਇਹ ਦੱਸ ਰਹੇ ਨੇ ਗੋਬਿੰਦ ਰਾਏ ਜੀ, ਸਾਹਿਬੇ ਕਮਾਲ ਪਹਿਲੇ ਦੱਸ ਰਹੇ ਨੇ ਕਿ ਸਬਰ ਸੰਤੋਖ ਦੇ ਪਿਆਲੇ ਗਟਾ ਗਟ ਪੀਣੇ ਪੈਣੇ ਹਨ। ਜੋ ਸੇਵਾਦਾਰ ਜਾਂ ਨਿਰਬਲ ਦਿਲ ਵਾਲੇ ਕਹਿੰਦੇ ਹਨ, ਉਹ ਨਹੀਂ ਸੁਣਨਾ ਚਾਹੀਦਾ, ਉਹਨਾਂ ਨੂੰ ਨਹੀਂ ਸੁਣਨਾ ਚਾਹੀਦਾ। ਇਹਨਾਂ ਬਚਨਾਂ ਨਾਲ ਮਾਤਾ ਜੀ ਦੀ ਤਸੱਲੀ ਨਾ ਹੋਈ। ਉਸਨੇ ਬਹੁਤ ਸਮਝਾਇਆ ਔਰ ਜਦੋਂ ਦੇਖਿਆ ਕਿ ਗੁਰੂ ਜੀ ਨਗਾੜਾ ਵਜਾਉਣਾ ਬੰਦ ਕਰਨ ਵਾਸਤੇ ਤਿਆਰ ਨਹੀਂ, ਤਾਂ ਮਾਤਾ ਜੀ ਨੇ ਆਪਣੇ ਭਾਈ ਕਿਰਪਾਲ ਚੰਦ ਜੀ ਨੂੰ ਆਖਿਆ, ਕਿਰਪਾਲ ਚੰਦ ਜੀ ਨੇ ਵੀ ਗੁਰੂ ਜੀ ਨੂੰ ਸਮਝਾਉਣਾ ਯਤਨ ਕੀਤਾ, ਪਰ ਗੁਰੂ ਜੀ ਨੇ ਸਭ ਨੂੰ ਤਸੱਲੀ ਦਿੱਤੀ ਕਿ ਜਿਵੇਂ ਅਕਾਲ ਪੁਰਖ ਦਾ ਹੁਕਮ ਹੈ, ਤਿਵੇਂ ਹੋ ਰਿਹਾ ਹੈ, ਦੇਖੀ ਚੱਲੋ, ਅਸਾਂ ਦੇ ਕੋਈ ਵੱਸ ਦੀ ਗੱਲ ਨਹੀਂ। ਹਮ ਕੋ ਆਗਿਆ ਪੁਰਖ ਅਕਾਲ, ਬਿਗਰੈ ਰਿਪ ਰਣ ਕਰੈ ਵਿਸਾਲ। ਪੂਰਬ ਧਰੈ ਨਾ ਕਿਸ ਸੋ ਬੈਰ, ਅਹੰਕਾਰੀ ਕੋ ਕਬਹੂ ਨਾ ਖੈਰ। ਸਾਰੇ ਸਮਝਾ ਕੇ ਥੱਕ ਗਏ। ਸਭ ਨੂੰ ਸਤਿਗੁਰ ਜੀ ਨੇ ਤਸੱਲੀ ਦਿੱਤੀ ਕਿ ਪਹਿਲਾਂ ਕਿਸੇ ਨਾਲ ਵੈਰ ਨਹੀਂ ਪਾਇਆ ਜਾਵੇਗਾ ਤੇ ਜੋ ਹੰਕਾਰੀ ਵੈਰ ਕਰੇਗਾ, ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਸ਼ਿਕਾਰ ਜਾਣੋਂ ਸਾਹਿਬ ਨਾ ਰੁਕੇ। ਜਵਾਨਾਂ ਨੂੰ ਨਾਲ ਲੈ ਕੇ ਰਣਜੀਤ ਨਗਾੜੇ ਨੂੰ ਸਭ ਤੋਂ ਮੋਹਰੇ ਵਜਾ ਕੇ ਅਨੰਦਪੁਰ ਦੇ ਚੌਗਿਰਦੇ ਦੇ ਪਰਬਤਾਂ ਵਿੱਚ ਸਾਹਿਬ ਸ਼ਿਕਾਰ ਖੇਡਣ ਲੱਗੇ। ਰੋਜ਼ ਕਵਾਇਦਾਂ ਹੋਣ ਲੱਗੀਆਂ, ਸਤ ਸੰਗਤ ਹੋਣ ਲੱਗੀ। ਫੌਜੀ ਜਥੇਬੰਦੀ ਤੋਂ ਬਿਨਾਂ ਸਤਿਗੁਰ ਜੀ ਨੇ ਜੀਵਨ ਦੇ ਦੂਸਰੇ ਹਿੱਸਿਆਂ ਵੱਲ ਵੀ ਖਿਆਲ ਦਿੱਤਾ। ਦੀਵਾਨ ਲਾਉਣ ਤੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਰਾਗੀ, ਕੀਰਤਨੀਏ ਤੇ ਢਾਡੀ ਰੱਖੇ। ਸਾਹਿਤ ਲਿਖਣ ਲਿਖਾਉਣ ਵਾਸਤੇ ਵਿਦਵਾਨ ਤੇ ਕਵੀਆਂ ਨੂੰ ਸੱਦਾ ਦਿੱਤਾ। ਸਤਿਗੁਰ ਜੀ ਦੇ 52 ਕਵੀ ਮਸ਼ਹੂਰ ਹਨ। 52 ਕਵੀ ਰੱਖਦੇ ਸੀ ਸਤਿਗੁਰ ਜੀ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ 'ਚ 52 ਕਵੀ ਮਸ਼ਹੂਰ ਹਨ। ਸਤਿਗੁਰ ਜੀ ਆਪ ਵੀ ਵੀਰ ਰਸ ਦੀ ਕਵਿਤਾ ਉਚਾਰਨ ਲੱਗੇ। ਹਰ ਕੰਮ ਤੇ ਲਿਖਤ ਤੇ ਪ੍ਰਾਰੰਭ ਕਰਨ ਦੇ ਪਹਿਲੇ ਅਕਾਲ ਪੁਰਖ ਦੀ ਉਸਤਤ ਜ਼ਰੂਰ ਕਰ ਲੈਂਦੇ। ਦਸਮ ਗ੍ਰੰਥ ਨੂੰ ਵਿਚਾਰੀਏ ਤਾਂ ਪਤਾ ਲੱਗਦਾ ਹੈ ਕਿ ਅਕਾਲ ਪੁਰਖ ਦੀ ਉਸਤਤ ਤੇ ਜਸ ਵਿੱਚ ਆਪ ਨੇ ਬਹੁਤ ਬਾਣੀ ਉਚਾਰੀ ਹੈ। ਆਪ ਨੇ ਪਰਮਾਤਮਾ ਦੇ ਅਨੇਕਾਂ ਨਾਮ ਵਰਣਨ ਕੀਤੇ ਹਨ। ਅਕਾਲ ਪੁਰਖ ਹਰੀ ਹਰ ਥਾਂ ਵਸਦਾ ਹੈ, ਹਰ ਵਸਤੂ ਵਿੱਚ ਵਾਸਤਾ ਰੱਖਦਾ ਹੈ। ਆਪ ਫਰਮਾਉਂਦੇ ਹਨ, ਕਿ ਜਲੇ ਹਰੀ, ਥਲੇ ਹਰੀ, ਉਰੇ ਹਰੀ, ਬਨੇ ਹਰੀ, ਗਿਰੈ ਹਰੀ, ਗੁਫੈ ਹਰੀ, ਛਿਤੈ ਹਰੀ, ਨਿਭੈ ਹਰੀ, ਈਹਾ ਹਰੀ, ਊਹਾ ਹਰੀ, ਜਿਮੀ ਹਰੀ, ਜਮਾ ਹਰੀ। ਇਸ ਤਰ੍ਹਾਂ ਆਪ ਦੀ ਬੇਅੰਤ ਰਚਨਾ ਹੈ ਜੋ ਪ੍ਰਭੂ ਦੀ ਉਸਤਤ ਕਰਦੀ ਹੈ। ਇਹ ਅੱਜ ਦੀ ਵਿਚਾਰ।